ਮੌਸਮ ਨੇ ਫੇਰ ਅੱਜ ਰੰਗ ਬਦਲਿਆ। ਆਪਾਂ ਮੋਟਰ ਛੱਡ ਆਈਏ ਕਿਉਂਕਿ ਕੱਲ੍ਹ ਲਾਈਟ ਆਈ ਨਹੀਂ ਗੀ ਤੇ ਆਪਣਾ ਦੋ ਕਿੱਲੇ ਵਾਹਣ ਪਾਣੀ ਇਹਨੂੰ ਲੱਗਣ ਵਾਲਾ ਪਿਆ। ਸ਼ਕਲ ਮੇਰੀ ਵਿਖਾਉਣ ਵਾਲੀ ਨਹੀਂ, ਹਵਾ ਵੀ ਬਹੁਤ ਵਗੀ ਜਾਂਦੀ ਆ ਤੇ ਪਾਣੀ ਛੱਡਣਾ ਹੀ ਪੈਣਾ। ਚਲੋ ਛੱਡ ਗਏ ਆਪਾਂ ਫਿਰ। ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਮੋਟਰ ਆਪਾਂ ਦਿੱਤੀ ਆ ਚਲਾ ਤੇ ਮੌਸਮ ਇਹੋ ਜਿਹਾ ਬੱਦਲਵਾਈ ਜੀ ਆ। ਮੈਂ ਵੇਖਦਾ ਸੀਗਾ ਵੀ ਮਾੜਾ ਜਿਹਾ ਖੁੱਲ੍ਹ ਜਾਂਦਾ ਤਾਂ ਫੇਰ ਹੀ ਕਬੂਤਰ ਛੱਡਦੇ। ਤੇ ਧੀਰੇ ਧੂਰੇ ਵਰਗਿਆਂ ਦੇ ਤਾਂ ਮੈਨੂੰ ਲੱਗਦਾ ਕਬੂਤਰ ਫਿਰਦੇ ਆ, ਛੱਡੀ ਫਿਰਦੇ ਆ। ਉਹ ਇੱਥੇ ਫਿਰਦੇ ਸੀਗੇ ਦੋ ਤਿੰਨ ਖੂਨੀ, ਉਹ ਰਾਤ ਰੂਤ ਨਹੀਂ ਬੈਠੇ ਗੇ, ਉਹ ਸੀਗੇ। ਆਪਾਂ ਜਿਹੜੇ ਕਬੂਤਰਾਂ ਨੂੰ ਦਵਾਈ ਦਵੂਈ ਲਾਈ, ਉਹਨਾਂ ਨੂੰ ਦਹੀਂ ਦੂਹੀਂ ਲਾ ਕੇ ਤੇ ਇੱਕ ਮੇਰੇ ਪਤਾ ਨਹੀਂ ਜਿੱਥੋਂ ਆਪਾਂ ਮੈਂ ਉਹ ਕਰਦਾ ਹੁੰਦਾ, ਆਪਣਾ ਕੀ ਨਾਂ ਲੈਂਦੇ ਆ, ਵਲੌਗ ਨੂੰ ਕਰਦਾ ਨਾ ਐਡਿਟ ਕਰਦਾ ਹੁੰਦਾ, ਉਹ ਪਤਾ ਨਹੀਂ ਕੀ ਹੋਇਆ, ਉਹ ਹੋ ਨਹੀਂ ਰਿਹਾ ਗਾ। ਤੇ ਚਲੋ ਦੇਖਦੇ ਹਾਂ ਫਿਰ ਕੀ ਬਣਦਾ। ਕੀ ਹਾਲ ਚਾਲ ਆ? ਤੇ ਖੜ੍ਹ ਜਾ ਬਾਈ, ਸ਼ਕਲ ਦਿਖਾਉਣਾ ਮੈਂ, ਇੱਕ ਮਿੰਟ ਰੁਕ ਜਾ। ਲੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਤੇ ਬਾਈ ਆਪਣਾ ਕੱਲ੍ਹ ਦਾ ਵਲੌਗ ਨਹੀਂ ਹੋ ਰਿਹਾ ਅਪਲੋਡ ਤੇ ਪ੍ਰੋਬਲਮ ਚੱਲ ਰਹੀ ਹੈ ਕੋਈ। ਅੱਜ ਆਪਾਂ ਉਹ ਸੈਟਿੰਗ ਕਰਕੇ ਤੇ ਦੋ ਵਲੌਗ ਇਕੱਠੇ ਹੀ ਅਪਲੋਡ ਕਰ ਦਿਆਂਗੇ। ਤੇ ਕੱਲ੍ਹ ਬਾਈ ਲਾਈਟ ਨਹੀਂ ਆਈ ਸੀਗੀ ਤੇ ਇਸੇ ਕਰਕੇ ਫਿਰ ਅੱਜ ਆਪਾਂ ਮੋਟਰ ਅੱਜ ਚਲਾਈ ਆ, ਕਿਉਂਕਿ ਜਿਹੜਾ ਰਹਿੰਦਾ ਇਹ ਤਾਂ ਲਾਉਣਾ ਹੀ ਪੈਣਾ। ਤੇ ਗੰਢਿਆਂ ਨੂੰ ਪਾਣੀ ਆਪਣਾ ਲੱਗਿਆ ਹੋਇਆ। ਲਓ ਬਈ ਮਿੱਤਰੋ, ਕਬੂਤਰ ਕੱਢ ਲਿਆ ਆਪਾਂ ਬਾਹਰ ਤੇ ਉੱਡੇ ਤਾਂ ਪੰਜ ਛੇ ਸੀ, ਮੈਂ ਵੀਡੀਓ ਮਗਰੋਂ ਬਣਾਉਣ ਲੱਗਿਆ। ਆ ਵੀ ਤਿੰਨ ਚਾਰ ਤਾਂ ਫਿਰਦੇ ਹੀ ਆ, ਆ ਜਾਂਦਾ ਤਿੰਨ ਹੋ ਜਾਂਦੇ। ਨਿੱਕਾ ਹੁਣ ਆਇਆ, ਦੋ ਕੁ ਕਬੂਤਰਾਂ ਨੂੰ ਕਬੂਤਰਾਂ ਨੂੰ ਦਵਾਈ ਲਾਉਣੀ ਆ ਤੇ ਉਹ ਉੜਦੀਆਂ ਕਬੂਤਰੀਆਂ ਜਿਹੜੀਆਂ ਪੰਦਰਾਂ ਤਰੀਕ ਵਾਲੀ ਬਾਜੀ, ਪੰਦਰਾਂ ਅਪ੍ਰੈਲ ਵਾਲੀ ਬਾਜੀ ਕੱਢਣੀ ਆ ਜਿਹੜੀ ਉਹ। ਤੇ ਬਸ ਆਹੀ ਬਿੰਦ ਕੁ ਵਲੌਗ ਅਪਲੋਡ ਕਰਨਾ ਮੁੜ ਕੇ। ਲਓ ਬਾਈ ਜੀ, ਆਪਾਂ ਜਿਹੜੀਆਂ ਉੱਡਣ ਵਾਲੀਆਂ ਕਬੂਤਰੀਆਂ ਕੱਢੀਆਂ ਵਾਂ, ਉਹਨਾਂ ਨੂੰ ਵੀ ਲਾਤੀ ਆ ਦਵਾਈ, ਇਹਨਾਂ ਨੂੰ ਵੀ ਲਾਤੀ ਅੱਜ ਦਵਾਈ। ਤੇ ਬੱਚੇ ਹੀ ਆ ਸਾਰੇ ਬਾਹਰ ਤੇ ਇੱਕ ਵੱਡਾ ਕਬੂਤਰ ਕੱਢਿਆ ਹੋਇਆ, ਜਿਹੜੇ ਸਿੱਧੇ ਜਿਹੇ ਕੀਤੇ ਤੇ ਆਪਣੇ ਤਿੰਨ ਫਿਰਦੇ ਆ।
ਆ ਜਾਂਦੇ ਆ ਜਾਂਦੇ ਹੁੰਦੇ ਆ ਕੈਮਰੇ 'ਚ। ਮੇਰੇ ਤਾਂ ਮੋਬਾਇਲ ਵੀ ਉਹ ਜਿਹਾ, ਪੈਸਾ ਵੀ ਕੋਲੇ ਹੈ ਨਹੀਂ ਤੇ ਮੋਬਾਇਲ ਵੀ ਜਵਾਬ ਦੇ ਚੱਲਿਆ, ਮੋਬਾਇਲ ਇਹ ਵੀ ਖਰਾਬ ਹੋ ਚੱਲਿਆ। ਚੱਲ ਲੈਂਦੇ ਆ ਮੋਬਾਇਲ ਤਾਂ। ਬੱਚੇ ਕੱਢੇ ਬਾਹਰ, ਕੋਈ ਨਹੀਂ ਗਾ ਤੇ ਬਸ ਜਾਲਾਂ 'ਚ ਪਾਏ ਆ, ਸਿੱਧੇ ਸੁੱਧੇ ਕਰਨੇ ਆ ਜਿਹੜੇ ਉਹ ਆ। ਲਓ ਜੀ, ਅੱਜ ਤਕਰੀਬਨ ਸਾਰੇ ਬੱਚੇ ਉੱਡ ਕੇ ਪੈ ਗਏ ਆ। ਹੁਣ ਡੱਬਾ ਵੀ ਥੋੜ੍ਹਾ ਜਿਹਾ ਚਿਰ ਉੱਡ ਕੇ ਬਹਿ ਗਿਆ। ਤੇ ਆਹ ਨਹੀਂ ਆਪਣਾ ਕਬੂਤਰ ਜਿਹੜਾ ਆ ਜਾਂਦਾ ਕਿਸੇ ਦਾ, ਉਹ ਆ ਗਿਆ ਆਪਣਾ ਉੱਤੇ ਕੰਡ ਵਾਲਾ। ਇਹਦੀ ਵੀ ਝਾਲਰ ਕਰਦੇ ਹਾਂ ਅੱਜ, ਇੱਕ ਗੁਲਾਬੀ ਤੇ ਇੱਕ ਹਰੀ ਕਰ ਦਿਆਂਗੇ। ਤੇ ਇੱਕ ਗੁਲਾਬੀ ਬਗਲ ਝਾਲਰ ਵਾਲਾ ਕਬੂਤਰ ਫਿਰਦਾ, ਅੱਜ ਦੂਜੇ ਦਿਨ ਉੱਡਿਆ, ਕੱਢਿਆ ਵਾ ਨਵਾਂ ਉਹ ਆ। ਬਸ ਆ ਬੱਚੇ ਬੁੱਚੇ ਉੱਡਣਗੇ ਜਾਂ ਉੱਡਣਗੇ, ਬਾਕੀ ਸਾਰੇ ਕਿਰਾਂ ਸਿੱਧੇ ਕਰ ਕਰ ਠੱਲੀ ਜਾਣੇ।
ਲਓ ਜੀ, ਇੱਧਰ ਕਬੂਤਰੀਆਂ ਫਿਰਦੀਆਂ ਤੇ ਇੱਧਰ ਫਿਰਦੇ ਆ ਕਬੂਤਰ, ਤੇ ਇੱਧਰ ਕਬੂਤਰੀ ਨੇ ਆਂਡੇ ਲਾਏ ਸੀ ਤੇ ਮੈਂ ਚੱਕੇ ਨਾ ਜੋਤ ਨੂੰ, ਮੈਂ ਕਿਹਾ ਯਾਰ ਨਾ ਚੱਕ ਚੱਲ।
ਤੇ ਉਹ ਆ ਬੱਚੇ ਕੱਢੀ ਬੈਠੀ ਆ ਕਬੂਤਰੀ।
ਤੇ ਇੱਕ ਇੱਧਰ ਆਂਡੇ ਲਾਈ ਬੈਠੀ ਸੀ, ਉਹ ਵੀ ਨਹੀਂ ਅਸੀਂ ਚੱਕੇ, ਉਹ ਆ ਲਾਈ ਬੈਠੀ ਆ। ਆ ਪਏ ਆਂਡੇ ਤੇ ਇਹਨੇ ਬੱਚੇ ਕੱਢ ਲਿਆ। ਹੁਣ ਆਪਾਂ ਇਹ ਚੀਜ਼ ਵੇਖਦੇ ਹਾਂ ਕਬੂਤਰੀ ਇਕੱਲੀ ਪਾਲਦੀ ਹੈ ਜਾਂ ਨਹੀਂ ਪਾਲਦੀ। ਆ ਕੱਢੀ ਬੈਠੀ ਆ।
ਲਓ ਜੀ, ਆਪਣਾ ਕਿਆਰਾ ਹੈਗਾ ਲੱਗਣ ਵਾਲਾ, ਵੇਖ ਕੇ ਆਏ ਆਪਾਂ ਹੁਣੇ, ਤੇ ਆਪਾਂ ਉਹ ਕਿਆਰੇ ਨੂੰ ਬੰਨ੍ਹ ਆਈਏ ਤੇ ਫਿਰ ਪੱਠਿਆਂ ਪੁੱਠਿਆਂ ਦਾ ਵੀ ਕਰਨਾ। ਜਾਨਵਰ ਬੈਠੇ ਆ ਸਾਰੇ, ਕਿਉਂਕਿ ਨਵੇਂ ਹੀ ਉਡਾਏ ਸੀ ਸਾਰੇ ਜਾਂ ਬੱਚੇ ਸੀਗੇ, ਕੋਈ ਪੁਰਾਣਾ ਕਬੂਤਰ ਤਾਂ ਹੈ ਨਹੀਂ ਸੀ। ਕੁਛ ਪੱਠੇ ਪਏ ਆ, ਮੈਂ ਇਸੇ ਕਰਕੇ ਕੁਛ ਦੋ ਥੱਬੇ ਵੱਢ ਲਾਂਗੇ। ਤੇ ਲਓ ਜੀ ਬਾਈ ਜੀ, ਬੰਨ ਗਏ ਪਾਣੀ, ਕਿਆਰਾ ਗਿਆ ਲੱਗ ਆਪਣਾ।
ਲਓ ਬਾਈ ਜੀ, ਅੰਦਰਲਿਆਂ ਨੂੰ ਦਾਣਾ ਪਾਣੀ ਦਿੱਤਾ ਪਾ, ਇਹ ਖਾ ਲੈਣਗੇ, ਫਿਰ ਇਹਨਾਂ ਨੂੰ ਦਾਣਾ ਪਾਣੀ ਦੇਵਾਂਗੇ ਚੱਕ। ਤੇ ਆਹ ਬੱਚੇ ਤੁਹਾਨੂੰ ਪਹਿਲਾਂ ਦਿਖਾਈ, ਹੁਣ ਫੇਰ ਦਿਖਾ ਦੇਣਾ। ਆਹ ਕਬੂਤਰੀ ਬੱਚੇ ਕੱਢੀ, ਇੱਧਰਲੇ ਖਾਨੇ 'ਚ ਕਬੂਤਰੀਆਂ ਤੇ ਇੱਧਰ ਕਬੂਤਰ ਆ। ਤੇ ਜੋੜੀਆਂ ਤਕਰੀਬਨ ਜਿਹੜੀਆਂ ਜਾਲੀ 'ਚ ਵੀ ਫਿਰਦੀਆਂ ਸੀਗੀਆਂ ਬਈ, ਸਾਰੀਆਂ ਪੱਟ ਕੇ ਛੱਡਤੀਆਂ, ਨਹੀਂ ਹੁਣ ਲੋਟ ਨਹੀਂ ਆਉਂਦਾ ਹੈਗਾ, ਹੁਣ ਗਾਂਹ ਹੀ ਲਾਵਾਂਗੇ, ਕੋਈ ਗੱਲ ਨਹੀਂ। ਜਿਹੜੇ ਇੱਕ ਇੱਕ ਦੋ ਦੋ ਹੈਗੇ ਉਹ ਵੀ ਉਡਾ ਕੇ ਵੇਹਣੇ ਆ। ਸੌਰੀ ਯਾਰ, ਖੁੱਲ੍ਹਣੀ ਸੀ ਬਾਰੀ, ਇਹ ਖੁੱਲ੍ਹੀ ਹੁੰਦੀ ਹੈ ਬਾਰੀ ਤਾਂ ਵੈਸੇ ਹੀ ਉਡਾ ਤੀ ਮੈਂ। ਤੇ ਇਹਨਾਂ ਨੂੰ ਦਾਣਾ ਪਾਣੀ ਪਾਤਾ ਤੇ ਦੂਜੇ ਰਹਿ ਗਏ ਪੰਜ ਖੁੱਡੇ, ਉਹਨਾਂ ਨੂੰ ਬਾਅਦ ਚ ਪਾ ਦਿਆਂਗੇ, ਕਿਉਂਕਿ ਹਜੇ ਕਬੂਤਰ ਲਾਉਣ ਲੂਣ ਵਾਲੇ ਪਏ ਆ। ਪੱਠਾ ਨੀਰਾ ਪਾਉਣ ਲੱਗਦੇ ਆ, ਪੱਠਾ ਨੀਰਾ ਪਾ ਕੇ ਉਹ ਤੋਂ ਬਾਅਦ ਦੇਖਦੇ ਆ ਕੀ ਬਣਦਾ।
ਲਓ ਬਈ ਮਿੱਤਰੋ, ਇੱਕ ਕਿਆਰਾ ਰਹਿ ਗਿਆ ਆਪਣਾ ਤੇ ਉਹ ਲੱਗ ਗਿਆ, ਤੇ ਉਹਨੂੰ ਅੱਗੇ ਬੰਨ੍ਹ ਕੇ ਉਹ ਉੱਥੇ ਰਹਿ ਗਿਆ। ਇੱਧਰੋਂ ਆਏ, ਉੱਧਰੋਂ ਪਹਿਲਾਂ ਐ ਨੂੰ ਲਾਉਣ ਲੱਗੇ, ਫਿਰ ਇੱਧਰੋਂ ਪਰਾਂ ਨੂੰ ਲਾਉਣ ਲੱਗ ਪਏ।
ਚਲੋ ਤੁਹਾਨੂੰ ਬੰਨ੍ਹ ਕੇ ਕਿਆਰਾ ਫਿਰ ਚੱਲ ਕੇ ਲਾਵਾਂਗੇ ਕਬੂਤਰ ਤੇ ਪੱਠੇ ਬਾਅਦ ਚ ਹੀ ਵੱਢਾਂਗੇ ਹੁਣ। ਲਓ ਜੀ, ਆਪਾਂ ਲਾ ਲਈਏ ਕਬੂਤਰ। ਕਬੂਤਰ ਲਾ ਕੇ ਤੇ ਜੇ ਟਾਈਮ ਲੱਗ ਗਿਆ ਤਾਂ ਬਦਾਮ ਲੈ ਕੇ ਆਵਾਂਗੇ। ਤੇ ਆ ਚੀਨੇ ਨੂੰ ਅੱਜ ਛਤਰੀ ਤੇ ਬੰਨਿਆ ਸੀਗਾ। ਪਹਿਲਾਂ ਜਾਲ ਵਾਲੇ ਲਾਵਾਂਗੇ, ਪਹਿਲਾਂ ਜਾਲ ਵਾਲੇ ਲਾ ਕੇ ਤੇ ਫਿਰ ਹੋਰ ਕਿਸੇ ਨੂੰ ਦੂਜਿਆਂ ਨੂੰ ਬੱਚਿਆਂ ਨੂੰ ਲਾਉਣ ਲੱਗੇ ਹਾਂ। ਪਹਿਲਾਂ ਜਾਲ ਵਾਲੇ ਥੱਲੇ ਛੱਡੇ ਅੱਗੇ। ਲਓ ਜੀ, ਕਬੂਤਰ ਸਾਰੇ ਸੱਤ ਹੀ ਤੜਿਆ ਤੇ ਬਾਕੀ ਆ ਫਿਰਦੇ, ਆ ਫਿਰਦੇ ਸਾਰੇ, ਕੁਛ ਤਾਂ ਕੁਛ ਠਾਂ, ਘੱਟੋ ਘੱਟ ਵੀ ਚੌਦਾਂ ਪੰਦਰਾਂ ਬੱਚੇ ਫਿਰਦੇ ਆ। ਸੱਤ ਹੀ ਤਾੜ ਕੇ ਲੱਗਿਆ। ਆ ਆਉਂਦੇ ਆ ਆਉਂਦੇ, ਉਹ ਤਾਂ ਖੜੇ ਆ, ਉਹ ਸਾਹ ਫਿਰਦੇ। ਲੋ ਬਾਈ ਜੀ, ਪੱਠੇ ਲੱਗ ਪਏ ਕੁਤਰਨ। ਪਹਿਲਾਂ ਜਿਹੜੇ ਪਏ ਸੀ ਪਾ ਤੇ ਚੜ੍ਹਤ ਆਇਆ ਸੀਗਾ ਪੱਠੇ ਲੈਣ ਤੇ ਮੈਂ ਚੜ੍ਹਤ ਨੂੰ ਫਿਰ ਮੈਂ ਪਾਣੀ ਵੇਖਣ ਜਾਣਾ ਤੇ ਤੂੰ ਪੱਠੇ ਹੀ ਕੁਤਰਦੇ। ਤੇ ਆਪਣੇ ਬਾਈ ਜੀ ਆਹ ਤਿੰਨ ਰਹਿ ਗਏ ਆ ਤੇ ਇਹ ਤਾੜਦੇ ਆ, ਤੁਹਾਡੇ ਸੀ, ਇਹ ਤਾਂ ਬੱਚੇ ਹੀ ਆ ਸਾਰੇ, ਕੋਈ ਵੱਡਾ ਤਾਂ ਕਬੂਤਰਾਂ ਦਵਾਈ ਲਾਈ ਅੱਜ ਉਹਨਾਂ ਨੂੰ, ਉਹ ਵੀ ਸੱਚ ਦਿਖਾਉਣਾ। ਉਹ ਬੈਠਾ, ਇਹਨਾਂ ਨੇ ਪਾਣੀ ਪੂਣੀ ਦਿੱਤਾ, ਹੁਣ ਪਾਣੀ ਖਿੱਚਣਗਾ ਫੇਰ ਖੁੱਡੇ 'ਚ ਕਰਦੇ ਇਹਨਾਂ ਨੂੰ, ਫਿਰ ਦਹੀਂ ਦੂਹੀਂ ਦੇ ਦੇਵਾਂ ਇੱਕ ਸੁਬਾਹ। ਲਓ ਬਈ ਮਿੱਤਰੋ, ਲੈਵਟ ਉੱਠ ਗਈ ਆ ਤੇ ਕਿਆਰਾ ਆਪਣਾ ਸਿਰੇ ਚੜ ਜੇ ਤਾਂ ਵੀ ਚੰਗਾ, ਐਟੋ ਘੱਟ ਛੱਡਿਆ ਪਿਆ, ਜੇ ਵੈਦੀ ਆ ਗਈ ਤਾਂ ਧੱਕਾ ਵੱਜ ਜੂਗਾ। ਮੂਹਰੋਂ ਟੋਕ ਵੀ ਕਰਤੀ ਆ ਤੇ ਚਾਚੇ ਨੇ ਸਵਾਹ ਖਿਲਾਰਤੀ ਗੰਢਿਆਂ 'ਚ ਜਿੰਨੀ ਕੁ ਸੀਗੀ। ਤੇ ਛੋਲਗੇ ਨੂੰ ਬਾਈ ਜੀ ਆਪਣੇ ਨੂੰ ਟਾਟਾਂ ਬੰਨ੍ਹਨ ਲੱਗ ਪਈਆਂ। ਹਓ ਛੋਲਗੇ ਨੂੰ ਹੁਣ ਚਾਚਾ ਕਹਿੰਦਾ ਭਾਈ ਪਾਣੀ ਲਾ ਦੇ, ਲਾ ਦਿੰਨੇ ਆ ਉਸਤਾਦ ਜੀ। ਤੇ ਆਪਣੇ ਤਿੰਨ ਫਿਰਦੇ ਆ, ਗੁਲਾਬੀ ਬਗਲ, ਹਰੀ ਝਾਲਰ, ਗੁਲਾਬੀ ਬਗਲ ਤੇ ਹਰੀਆਂ ਬਗਲਾਂ ਵਾਲਾ ਆ ਜਾਂਦੇ। ਲਓ ਜੀ, ਆਪਾਂ ਲਾਤੀ ਆ ਡੋਰ, ਬਹਾਉਣ ਲੱਗੇ ਉਹਨਾਂ ਨੂੰ। ਆ ਫਿਰਦੇ ਤਿੰਨੇ। ਤੇ ਦੂਜੀ ਮੋਟਰ ਦਾ ਆਪਾਂ ਪਾਣੀ ਰਵਾਂ ਕਰਿਆ ਜਾਂਦਾ ਤੇ ਇਧਰਲੀ ਮੋਟਰ ਦਾ ਐਟੋ ਕੱਟ ਕੱਟਣ ਵਾਲਾ। ਦੇਖ ਲਓ ਮਾਹੌਲ, ਆਪਣੀ ਦਿਨਚਰਿਆ ਬਾਈ ਸ਼ੁਰੂ ਤੋਂ ਲੈ ਕੇ ਤੇ ਸ਼ਾਮ ਤੱਕ ਆਹੀ ਆਪਣੀ ਦਿਨਚਰਿਆ ਹੁੰਦੀ ਆ। ਤੇ ਹੋਰ ਆਪਾਂ ਲੋਕਾਂ ਨੂੰ ਗੰਦ ਪੈਲ ਤਾਂ ਕੁਛ ਦਿਖਾ ਨਹੀਂ ਸਕਦੇ ਹਨਾ, ਆਪਣੇ ਕਬੂਤਰ ਆ ਤੇ ਆਪਦਾ ਕੰਮ ਕਾਰ ਕਰੀਦਾ ਤੇ ਬਸ ਠੀਕ ਆ। ਤੇ ਆਪਣੀ ਜਨਸੰਖਿਆ ਆ ਬੈਠੀ ਆ, ਆਹ ਦੋ ਕੁ ਛਤਰੀਆਂ ਲੱਗੀਆਂ ਬਾਈ, ਦੂਜੀਆਂ ਆ ਪਈਆਂ ਸਾਰੀਆਂ। ਤੇ ਛੋਕਰੇ ਆਪਣੇ ਆਪਣੇ ਛੋਕਰੇ ਇਹ ਬੈਠੇ, ਇਹ ਇੱਕ ਇੱਕ ਹੀ ਰਿਹਾ ਤੇ ਇੱਕ ਹੀ ਰਿਹਾ।
ਲੋ ਬਈ ਮਿੱਤਰੋ, ਸਾਰਾ ਕੰਮ ਧੰਦਾ ਨਿਬੇੜ ਕੇ ਤੇ ਹੁਣ ਇੱਕ ਤਾਂ ਮੋਟਰ ਦਾ ਐਟੋ ਕੱਟ ਕੱਟਿਆ ਕਿ ਜੋਤੇ ਉਰੇ ਆਈ ਆ ਓਏ, ਤੇ ਇੱਕ ਤਾਂ ਮੋਟਰ ਦਾ ਐਟੋ ਕੱਟ ਕੱਟਦੀ ਏ, ਸੁੱਚ ਸੁੱਚ ਕੱਟ ਕੇ ਉਹਨੂੰ ਢੱਕ ਦਈਏ ਕੇਰਾਂ, ਤੇ ਉਧਰਲੀ ਮੋਟਰ ਦਾ ਪਾਣੀ ਰਵਾਂ ਕਰਿਆ ਜਾਂਦਾ ਤੇ ਕੱਲ੍ਹ ਨੂੰ ਛੱਡਾਂਗੇ ਮੋਟਰ। ਲੋ ਬਾਈ ਜੀ, ਐਟੋ ਕੱਟ ਕੱਟ ਦਈਏ, ਐਟੋ ਕੱਟ ਕੱਟ ਕੇ ਸੁੱਚ ਕੱਟ ਕੇ ਤੇ ਇਹਨੂੰ ਕੇਰਾਂ ਢੱਕ ਦਈਏ ਆਰ ਜੀ ਆ। ਤੇ ਕੈਮਰਾ ਫੜੀ, ਆਪਾਂ ਕੱਟ ਦਈਏ ਸੁੱਚ। ਲੋ ਬਾਈ ਜੀ, ਸੁੱਚ ਕੱਟਤੀ ਹੈ ਤੇ ਇਹਨੂੰ ਢੱਕ। ਚਲੋ ਠੀਕ ਆ ਬਾਈ ਜੀ, ਕਬੂਤਰ ਵੀ ਆਪਾਂ ਸਮਾਪਤ। ਚਲੋ ਠੀਕ ਆ ਬਾਈ ਜੀ, ਹੁਣ ਕਰਨ ਲੱਗੇ ਆਪਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰੇ। ਭੁੱਲ ਚੁੱਕ ਦੀ ਖਿਮਾ। ਤੇ ਜੋਤ ਨੇ ਢੱਕਤਾ ਆਪਣਾ ਕੀ ਨਾਂ ਲੈਂਦੇ ਐਟੋ ਕੱਟ। ਇਹ ਉਹ ਰੱਖਦੇ ਇੱਟਾਂ ਇਹਦੇ ਤੇ, ਇੱਟਾਂ ਪੁੱਤ, ਇੱਟਾਂ ਸਾਈਡਾਂ ਤੇ ਜਿਵੇਂ ਰੱਖਦਾ ਹੁੰਦਾ ਅੱਗੇ।